ਆਮ ਆਦਮੀ ਪਾਰਟੀ ਵੱਲੋਂ ਮਹਿਲਾ ਉਦਮਤਾ ਦਿਵਸ ਮੌਕੇ ਸ਼ਹਿਰੀ ਅਤੇ ਦਿਹਾਤੀ ਮਹਿਲਾ ਆਗੂਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਾਝੇ ਦੀ ਮਹਿਲਾ ਵਿੰਗ ਪ੍ਰਧਾਨ ਮੈਡਮ ਸੁਖਬੀਰ ਕੌਰ, ਸ਼ਹਿਰੀ ਮਹਿਲਾ ਵਿੰਗ ਪ੍ਰਧਾਨ ਮੈਡਮ ਕਾਮਨਾ ਆਨੰਦ ਮੌਂਟੂ ਅਤੇ ਦਿਹਾਤੀ ਮਹਿਲਾ ਵਿੰਗ ਪ੍ਰਧਾਨ ਗੀਤਾ ਗਿੱਲ ਵੱਲੋਂ ਆਮ ਆਦਮੀ ਪਾਰਟੀ ਦੀਆਂ ਸ਼ਹਿਰੀ ਅਤੇ ਦਿਹਾਤੀ ਮਹਿਲਾ ਆਗੂਆਂ ਨੂੰ ਨਵੀਆਂ ਮਿਲੀਆਂ ਅਹੁਦੇ ਦੀਆਂ ਜ਼ਿੰਮੇਵਾਰੀਆਂ ਦੇ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਮਿਹਨਤ ਕਰਕੇ ਚੰਗੇ ਅਹੁਦੇ ਲੈਣ ਵਾਲੀਆਂ, ਘਰ ਦੇ ਕੰਮਾਂ ਦੇ ਨਾਲ ਸਮਾਜ ਭਲਾਈ ਦੇ ਕੰਮਾਂ ਵਿੱਚ ਯੋਗਦਾਨ ਪਾਉਣ ਵਾਲੀਆਂ, ਘਰੇਲੂ ਉਦਯੋਗ ਸ਼ੁਰੂ ਕਰਕੇ ਆਪਣੀ ਆਰਥਿਕ ਸਥਿਤੀ ਨੂੰ ਸੁਧਾਰਨ ਵਾਲੀਆਂ, ਸੈਲਫ ਹੈਲਪ ਗਰੁੱਪ ਰਾਹੀਂ ਮਹਿਲਾਵਾਂ ਨੂੰ ਉਦਮਤਾ ਲਈ ਪ੍ਰੇਰਿਤ ਕਰਨ ਵਾਲੀਆਂ, ਰਾਜਨੀਤਿਕ ਖੇਤਰ ਵਿੱਚ ਉੱਚ ਅਹੁਦਿਆਂ ਤੇ ਪਹੁੰਚਣ ਵਾਲੀਆਂ ਮਹਿਲਾ ਆਗੂਆਂ ਨੂੰ ਬਚਤ ਭਵਨ ਵਿਖੇ ਸਨਮਾਨਿਤ ਕੀਤਾ ਗਿਆ।
ਨਾਰੀ ਸ਼ਕਤੀ ਜਿੰਦਾਬਾਦ! ਨਾਰੀ ਸ਼ਕਤੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ, ਮਹਿਲਾ ਉਦਮਤਾ ਦਿਵਸ ਮਨਾਇਆ ਗਿਆ ਆ ਤੇ ਜਿਹਦੇ 'ਚ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਮੌਕੇ?
ਮੈਂ ਇਸ ਮੌਕੇ ਤੇ ਆਪਣੀ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੀ ਪੂਰੀ ਜਿਹੜੀ ਮਹਿਲਾ ਵਿੰਗ ਦੀ ਟੀਮ ਆ, ਸਾਡੇ ਪੰਜਾਬ ਪ੍ਰਧਾਨ ਅਮਨ ਮੈਮ, ਸਾਡੇ ਅ, ਪੰਜਾਬ ਅਬਜ਼ਰਵਰ ਗਾਇਤਰੀ ਮੈਮ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਸੁਖਬੀਰ ਮੈਡਮ, ਜ਼ੋਨ ਇੰਚਾਰਜ ਔਰ ਮੇਰੀ ਪੂਰੀ ਟੀਮ ਦਾ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਜਿਹੜਾ ਮਹਿਲਾ ਉਦਮਤਾ ਦਿਵਸ ਜਿਹੜਾ ਹੈ, ਉਹਨੂੰ ਮਨਾਉਣ ਦੇ ਬਾਰੇ ਸੋਚਿਆ ਤੇ ਸਾਨੂੰ ਔਰਤਾਂ ਨੂੰ ਜਿਹੜਾ ਇੰਨਾ ਸਨਮਾਨ ਦਿੱਤਾ।
ਦਿਵਸ ਦਿਵਸ ਦੇ ਮੌਕੇ ਸਮੂਹ ਪੰਜਾਬ ਦੀਆਂ ਮਹਿਲਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਔਰਤਾਂ ਨੂੰ ਬਸ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਜਿੱਦਾਂ ਵੀ ਹੋ ਸਕਦਾ ਆਪਣੇ ਆਪ ਨੂੰ ਅੱਗੇ ਲਿਆਓ, ਠੀਕ ਆ, ਆਪਣਾ ਫੇਸ ਨੂੰ ਰਿਲੀਫ ਕਰੋ, ਅੱਗੇ ਉੱਠੋ, ਸਵਾਲ ਕਰਨੇ ਜਿਹੜੇ ਉਹ ਸ਼ੁਰੂ ਕਰੋ, ਕਿਉਂਕਿ ਸਾਡੀ ਔਰਤਾਂ ਨੂੰ ਸਾਨੂੰ ਬਚਪਨ ਤੋਂ ਸਿਖਾਇਆ ਜਾਂਦਾ ਹੈ ਕਿ ਅਸੀਂ ਸਵਾਲ ਨਹੀਂ ਕਰਨਾ, ਸਿਰਫ ਸੁਣੀ ਹੋਈ ਗੱਲ ਦੇ ਵਿੱਚ ਦੀ ਹਾਂ ਦੇ ਵਿੱਚ ਹਾਂ ਮਿਲਾਉਣੀ ਹੈ। ਸੋ ਜਦੋਂ ਅਸੀਂ ਕੁਐਸਚਨਿੰਗ ਕਰਨੀ ਸਟਾਰਟ ਕਰ ਦਾਂਗੇ ਨਾ, ਆਟੋਮੈਟਿਕਲੀ ਲੋਕ ਸਾਡੇ ਨਾਲ ਜੁੜਨਾ ਸ਼ੁਰੂ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਣਾ ਕਿ ਔਰਤਾਂ ਜਿਹੜੀਆਂ ਉਹ ਬਹੁਤ ਹੀ ਅੱਗੇ ਵੱਧ ਚੁੱਕੀਆਂ। ਬਾਕੀ ਨੋ ਡਾਊਟ, ਜਿਸ ਯੁੱਗ ਦੇ ਵਿੱਚ ਅਸੀਂ ਖੜ੍ਹੇ ਹਾਂ ਜਾਂ ਜਿਸ ਸਰਕਾਰ ਦਾ ਅਸੀਂ ਹਿੱਸਾ, ਉਹ ਸਰਕਾਰ ਨੇ ਵੈਸੇ ਹੀ ਔਰਤਾਂ ਨੂੰ ਇੰਨਾ ਮਾਨ ਸਨਮਾਨ ਦਿੱਤਾ ਹੈ ਕਿ ਸਾਡੇ ਸਮਾਜ ਦੇ ਵਿੱਚ ਹੁਣ ਪਹਿਲੇ ਵਾਲੀ ਜਿਹੜੀਆਂ ਗੱਲਾਂ ਸੀ ਜਾਂ ਔਰਤਾਂ ਨੂੰ ਇੰਨਾ ਜਿਹੜਾ ਪਿੱਛੇ ਰੱਖਿਆ ਜਾਂਦਾ ਸੀ, ਉਹ ਨਹੀਂ ਰੱਖਿਆ ਜਾ ਰਿਹਾ, ਬਲਕਿ ਅੱਗੇ ਲੈ ਕੇ ਆਇਆ ਜਾ ਰਿਹਾ।
ਤੇ ਰਾਜਨੀਤਿਕ ਖੇਤਰ ਦੇ ਵਿੱਚ ਵੀ ਅੱਜ ਔਰਤਾਂ ਹਮਲਾ ਮਾਰ ਰਹੀਆਂ ਤੇ ਅੱਗੇ ਆ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਮ- ਖੁਸ਼ੀ ਹੁੰਦੀ ਹੈ। ਮੈਂ ਖੁਦ ਜਿਵੇਂ ਇੱਕ ਪ੍ਰੋਫੈਸਰ ਹੋ ਕੇ ਤੇ ਰਾਜਨੀਤੀ ਦੇ ਵਿੱਚ ਐਜ਼ ਏ ਮਿਊਨਿਸਪਲ ਕਾਉਂਸਲਰ ਮੈਂ ਇਸ ਟਾਈਮ ਹਾਂ ਔਰ ਹਲਕਾ ਇੰਚਾਰਜ ਹੈ ਵਿਮਨ ਵਿੰਗ ਤੋਂ, ਬਹੁਤ ਖੁਸ਼ੀ ਹੁੰਦੀ ਹੈ। ਔਰ ਮੇ- ਮੇਰੀਆਂ ਵੀ ਅੱਗੋਂ ਦੋ ਬੇਟੀਆਂ ਨੇ, ਤਾਂ ਮੈਂ ਇਹੀ ਕਹਿੰਦੀ ਹਾਂ ਕਿ ਬੇਟੀਆਂ ਨੂੰ ਜਿਹੜੇ ਲੋਕ ਝਿਜਕਦੇ ਸੀ ਕਿ ਸਾਡੀ ਘਰ ਧੀਆਂ ਹੋ ਗਈਆਂ, ਦੋ ਹੋ ਗਈਆਂ ਜਾਂ ਬੇਟਾ ਹੋਣਾ ਚਾਹੀਦਾ, ਉਹਨਾਂ ਦੀ ਸੋਚ, ਜਿਨ੍ਹਾਂ ਦੀ ਅਜੇ ਵੀ ਸੋਚ ਹੈਗੀ, ਉਹ ਆਪਣੀ ਸੋਚ ਨੂੰ ਖਤਮ ਕਰਨ ਔਰ ਬੇਟੀਆਂ ਨੂੰ ਅੱਗੇ ਲੈ ਕੇ ਆਉਣ, ਔਰਤਾਂ ਨੂੰ ਅੱਗੇ ਲੈ ਕੇ ਆਉਣ।
ਖਾਸ ਕਰਕੇ ਮੈਡਮ, ਅਸੀਂ ਦੇਖਿਆ ਕਿ ਰਾਜਨੀਤਿਕ ਖੇਤਰ ਦੇ ਵਿੱਚ ਮਹਿਲਾਵਾਂ ਆ- ਆਮ ਮੈਂਟੈਲਿਟੀ ਦੇਖੀ ਗਈ ਹੈ ਕਿ ਮਹਿਲਾ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਪਰ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਬਿਹਤਰ ਉਪਰਾਲਾ ਜਿਹੜਾ ਅੱਜ ਉਹਨਾਂ ਨੇ ਇਹ ਪ੍ਰੋਗਰਾਮ ਰੱਖਿਆ।
ਜੀ ਬਿਲਕੁਲ, ਬਹੁਤ ਵਧੀਆ ਉਪਰਾਲਾ ਹੈ, ਉਹਨਾਂ ਨੇ ਔਰਤਾਂ ਨੂੰ ਅੱਗੇ ਲੈ ਕੇ ਆ ਰਹੇ ਨੇ, ਕਿਉਂਕਿ ਮੈਂ ਸਭ ਤੋਂ ਇਮਾਨਦਾਰ ਸਰਕਾਰ ਹੈ ਜੋ ਮੈਨੂੰ ਲੱਗਦਾ। ਪੁਰਾਣੀਆਂ ਸਰਕਾਰਾਂ ਰਹੀਆਂ, ਪਰ ਉਹ ਆਪਣੇ ਘਰ ਤੋਂ ਸ਼ੁਰੂ ਹੋ ਕੇ ਆਪਣੇ ਘਰ 'ਚ ਹੀ ਖਤਮ ਹੋ ਜਾਂਦੀਆਂ ਸੀ। ਸੋ ਇਹ ਉਹ ਪਹਿਲੀ ਸਰਕਾਰ ਹੈ ਜਿੱਥੇ ਹਰ ਉਹ ਔਰਤ ਨੂੰ ਜਿਹੜਾ ਆ ਚੱਕਿਆ ਜਾਂਦਾ, ਜਿਹਦੇ ਵਿੱਚ ਕੁਝ ਉੱਦਮਤਾ ਹੈਗੀ ਆ, ਜਿਹੜਾ ਆਪਣੇ ਵਾਸਤੇ ਲੜਨ ਯੋਗ ਹੈ, ਔਰਤਾਂ ਵਾਸਤੇ ਖੜੀ ਹੋ ਸਕਦੀ ਹੈ।
ਪੰਜਾਬ ਸਰਕਾਰ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਮਹਿਲਾ ਉਦਮਤਾ ਦਿਵਸ ਮਨਾਇਆ ਗਿਆ ਤੇ ਅੱਜ ਕਿਹੜੀਆਂ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ?
ਅੱਜ ਅਸੀਂ ਉਹਨਾਂ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਜਿਹੜੀਆਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੇਰੇ ਨੋਨ 'ਚ ਸੀ ਜਾਂ ਮੇਰੀਆਂ ਬਲਾਕ ਇੰਚਾਰਜਿਸ, ਕੋਆਰਡੀਨੇਟਰਸ ਦੇ ਨੋਨ 'ਚ ਸੀ, ਜਿਹੜੀਆਂ ਕਿ ਪਾਰਟੀ ਤੋਂ ਹਟ ਕੇ ਆਪਣੇ ਸਿਰ 'ਤੇ, ਆਪਣੇ ਪੈਰਾਂ 'ਤੇ ਇੰਡੀਪੈਂਡੈਂਟਲੀ ਆਪਣੇ ਘਰ ਦਾ ਗੁਜ਼ਾਰਾ ਕਰ ਰਹੀਆਂ ਨੇ, ਆਪਣੇ ਬੱਚਿਆਂ ਦੀਆਂ ਫੀਸਾਂ ਦੇ ਰਹੀਆਂ ਨੇ ਔਰ ਉਹਨਾਂ ਨੇ ਬੜੀ ਸਟਰਗਲ ਕਰਨ ਦੇ ਬਾਵਜੂਦ, ਬੜੇ ਸੰਘਰਸ਼ਾਂ ਤੋਂ ਬਾਅਦ ਅੱਜ ਸਕਸੈਸ ਦੇ ਇਸ ਮੰਜ਼ਿਲ ਤੱਕ ਪਹੁੰਚੀਆਂ ਨੇ ਕਿ ਉਹ ਦੂਸਰਿਆਂ ਲਈ ਉਦਾਹਰਨ ਬਣ ਚੁੱਕੀਆਂ ਨੇ। ਅੱਜ ਉਹਨਾਂ ਨੂੰ ਬੁਲਾਇਆ ਗਿਆ ਔਰ ਮਹਿਲਾ ਉਦਮਤਾ ਦਿਵਸ ਦੇ ਮੌਕੇ 'ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਤੇ ਮੈਮ, ਅੱਜ ਦਾ ਜਿਹੜਾ ਇਹ ਦਿਵਸ ਹੈ, ਇੱਕ ਨਾਰੀ ਨੂੰ ਸਸ਼ਕਤ ਹੋਣਾ ਚਾਹੀਦਾ ਹੈ ਤੇ ਪੰਜਾਬ ਸਰਕਾਰ ਵੱਲੋਂ ਕਿਹੜੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ?
ਪੰਜਾਬ ਸਰਕਾਰ ਬਹੁਤ ਸਾਰੇ ਉਪਰਾਲੇ ਕਰ ਰਹੀ ਹੈ ਲੇਡੀਜ਼ ਨੂੰ ਉੱਪਰ ਲਿਜਾਣ ਵਾਸਤੇ। ਅਸੀਂ ਬਹੁਤ ਸਾਰੇ ਹੈਲਪ ਗਰੁੱਪ ਚਲਾ ਰਹੇ ਹਾਂ, ਜਿਹਦੇ ਵਿੱਚ ਲੇਡੀਜ਼ ਨੂੰ ਸਕਸ਼ਮ ਕੀਤਾ ਜਾਂਦਾ ਹੈ ਕਿ ਉਹ ਕਿਸ ਤਰ੍ਹਾਂ ਆਪਣਾ ਕਾਰੋਬਾਰ ਵਧਾ ਸਕਦੀਆਂ ਨੇ। ਪਹਿਲ ਸਖੀ ਗਰੁੱਪ ਇਹਦੀ ਇੱਕ ਬੜੀ ਜਿੰਦੀ ਜਾਗਦੀ ਮਿਸਾਲ ਹੈ।
ਤੇ ਅੱਜ ਦੇ ਦਿਵਸ ਮੌਕੇ ਸਮੂਹ ਮਹਿਲਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਮੂਹ ਮਹਿਲਾਵਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਆਪਣੇ ਆਪ ਨੂੰ ਕਮਜ਼ੋਰ ਨਹੀਂ ਸਮਝਣਾ, ਆਪਣੇ ਆਪ ਨੂੰ ਹੀਨ ਨਹੀਂ ਸਮਝਣਾ, ਤੁਸੀਂ ਕਿਸੇ ਤੋਂ ਘੱਟ ਨਹੀਂ ਹੋ। ਪਰਮਾਤਮਾ ਨੇ ਨਾਰੀ ਨੂੰ ਹੀ ਸਿਰਜਣਾਤਮਕਤਾ ਸ਼ਕਤੀ ਦਿੱਤੀ ਹੈ। ਨਾਰੀ ਨੂੰ ਬਹੁਤ ਸਹਿਨ ਸੰਵੇਦਨਸ਼ੀਲ ਬਣਾਇਆ ਪਰਮਾਤਮਾ ਨੇ। ਨਾਰੀ ਹੀ ਹੈ ਜਿਹੜੀ ਪਰਿਵਾਰ ਦੇ ਭਾਂਤ ਭਾਂਤ ਦੇ ਸੁਭਾਅ ਦੇ ਅਲੱਗ ਅਲੱਗ ਤਰੀਕੇ ਦੇ ਲੋਕਾਂ ਨੂੰ, ਅਲੱਗ ਅਲੱਗ ਰਿਸ਼ਤੇਦਾਰਾਂ ਨੂੰ ਸੰਭਾਲਦੀ ਹੈ, ਜਗ੍ਹਾ ਜਗ੍ਹਾ ਸਿਰ ਉਹਨਾਂ ਦਾ ਬਣਦਾ ਮਾਨ ਸਨਮਾਨ ਦਿੰਦੀ ਹੈ। ਨਾਰੀ 'ਚ ਬਹੁਤ ਜ਼ਿਆਦਾ ਤਾਕਤ ਹੈ। ਇਸ ਐਵੇਂ ਨਹੀਂ ਦੁਰਗਾ ਦਾ ਅਵਤਾਰ ਕਿਹਾ ਜਾਂਦਾ ਨਾਰੀ ਨੂੰ।
ਤੇ ਆਮ ਆਦਮੀ ਪਾਰਟੀ ਵੱਲੋਂ ਨਾਰੀ ਸ਼ਕਤੀ ਜਿਹੜੀ ਹੈ ਉਹ ਪ੍ਰਬਲ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਲੇਡੀਜ਼ ਵੀ ਵੱਧ ਚੜ੍ਹ ਕੇ ਅੱਗੇ ਆ ਰਹੀਆਂ। ਵੀ ਕੁਝ ਲੇਡੀਜ਼ ਇਹੋ ਜਿਹੀਆਂ ਨੇ ਜਿਹੜੀਆਂ ਘਰ ਦੇ ਵਿੱਚ ਬੈਠੀਆਂ ਨੇ, ਕੁਝ ਕਰਨਾ ਚਾਹੁੰਦੀਆਂ ਨੇ, ਉਹਨਾਂ ਦੇ ਵਾਸਤੇ ਕੀ ਕੀ ਉਪਰਾਲੇ ਨੇ?
ਸਾਡਾ ਮਹਿਲਾ ਵਿੰਗ ਬੇਸਿਕਲੀ ਇਨਵੈਂਟ ਹੀ ਇਸੇ ਲਈ ਕੀਤਾ ਗਿਆ ਵੈ ਕਿ ਜਿਹੜੀਆਂ ਦਬੀਆਂ ਕੁਚਲੀਆਂ ਮਹਿਲਾਵਾਂ ਨੇ, ਆਪਣੇ ਆਪ ਨੂੰ ਕਮਜ਼ੋਰ ਸਮਝਦੀਆਂ ਨੇ, ਨਿਰਾਸ਼ਾ 'ਚ ਵੜ ਗਈਆਂ ਨੇ, ਡਿਪਰੈਸ਼ਨ ਦੀਆਂ ਸ਼ਿਕਾਰ ਹੋ ਗਈਆਂ ਨੇ, ਸਾਡਾ ਵਿੰਗ ਕ੍ਰੀਏਟ ਇਸੇ ਲਈ ਕੀਤਾ ਗਿਆ। ਜ਼ਮੀਨੀ ਲੈਵਲ ਤੱਕ ਜਾਓ, ਲੋਕਾਂ ਦੇ ਘਰਾਂ 'ਚ ਜਾਓ, ਉਹਨਾਂ ਨੂੰ ਪੁੱਛੋ ਤੁਹਾਨੂੰ ਕਿਸ ਕਿਸ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਚਾਹੇ ਉਹ ਦਿੱਕਤਾਂ ਰੋਜ਼ਮੱਰਾ ਦੀਆਂ ਜ਼ਿੰਦਗੀ 'ਚ ਰੱਖ ਰਖਾਵ ਦੀਆਂ ਦਿੱਕਤਾਂ ਹੋਣ, ਚਾਹੇ ਪਰਿਵਾਰਿਕ ਮਾਹੌਲ ਦੀਆਂ ਦਿੱਕਤਾਂ ਹੋਣ, ਚਾਹੇ ਕੈਰੀਅਰ 'ਚ ਅੱਗੇ ਵਧਣ ਦੀਆਂ ਦਿੱਕਤਾਂ ਹੋਣ, ਚਾਹੇ ਬੱਚਿਆਂ ਨੂੰ ਕਿੱਥੇ ਪੜ੍ਹਾਉਣ ਭੇਜੀਏ, ਕਿੱਦਾਂ ਸਸਤੀ ਜਗ੍ਹਾ 'ਤੇ ਭੇਜੀਏ ਤਾਂ ਕਿ ਉਹਨਾਂ ਨੂੰ ਵਧੀਆ ਸਰਟੀਫਿਕੇਟ ਵੀ ਮਿਲ ਜਾਣ ਔਰ ਨੌਕਰੀਆਂ ਵੀ ਮਿਲ ਜਾਣ।
ਇਹ ਸਾਰੀ ਚੀਜ਼ਾਂ ਦੀ ਜਾਣਕਾਰੀ ਅਸੀਂ ਜ਼ਮੀਨੀ ਪੱਧਰ 'ਤੇ ਜਾ ਕੇ, ਜਿੱਦਾਂ ਬੂਥ ਲੈਵਲ ਤੱਕ ਆਪਾਂ ਕਮੇਟੀਆਂ ਰੈਡੀ ਕੀਤੀਆਂ ਔਰ ਉਹ ਲੋਕਾਂ 'ਚ ਭਾਰਤ ਸਰਕਾਰ ਦੀਆਂ ਨੀਤੀਆਂ ਘਰ ਘਰ ਜਾ ਕੇ ਪਹੁੰਚਾ ਰਹੀਆਂ ਨੇ।
ਕਿ ਮੈਂ ਆਪਣੇ ਪਿੰਡ ਦੀ ਸਰਪੰਚ ਵੀ ਹਾਂ ਅਤੇ ਆਪਣੇ ਇਲਾਕੇ ਦੀ ਬਲਾਕ ਪ੍ਰਧਾਨ ਵੀ ਹਾਂ ਅਤੇ ਮੈਂ ਉਹਦੇ ਨਾਲ ਨਾਲ ਇੱਕ ਸਲੋਨ ਦੀ ਓਨਰ ਵੀ ਹਾਂ। ਜਦੋਂ ਮੈਂ ਆਪਣਾ ਬਿਜ਼ਨਸ ਦਾ ਸਟਾਰਟਅਪ ਕੀਤਾ, ਉਦੋਂ ਵੀ ਮੈਨੂੰ ਬੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਅਤੇ ਜਦੋਂ ਮੈਂ ਇੱਕ ਸਰਪੰਚ ਦੇ ਅਹੁਦੇ ਵਾਸਤੇ ਮੈਂ ਕੈਂਡੀਡੇਟ ਬਣੀ ਸੀ, ਉਦੋਂ ਮੈਨੂੰ ਮੇਰੇ ਸਾਰੇ ਪਿੰਡ ਦੇ ਲੋਕ, ਜੋ ਮੋਸਟਲੀ ਲੇਡੀਜ਼ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਕਹਿੰਦੀਆਂ ਨੇ ਕਿ ਤੂੰ ਜੇ ਸਰਪੰਚ ਬਣੇਗੀ, ਤੂੰ ਕਿੱਦਾਂ ਮੈਨੇਜ ਕਰੇਂਗੀ? ਕਿਉਂਕਿ ਇੱਕ ਘਰ ਦੇ ਨਾਲ ਨਾਲ ਬਿਜ਼ਨਸ ਮੈਨੇਜ ਕਰਨਾ, ਫਿਰ then ਸਰਪੰਚੀ ਵੀ ਮੈਨੇਜ ਕਰਨਾ ਬੜਾ ਔਖਾ ਹੁੰਦਾ ਹੈ। ਅਤੇ ਮੇਰਾ ਉਹਨਾਂ ਨੂੰ ਇਹੀ ਜਵਾਬ ਸੀ ਕਿ ਜਿੱਦਾਂ ਮੈਂ ਘਰ ਦੇ ਨਾਲ ਬਿਜ਼ਨਸ ਸੰਭਾਲਿਆ ਨਾ, ਉੱਦਾਂ ਮੈਂ ਬਿਜ਼ਨਸ ਅਤੇ ਘਰ ਦੇ ਨਾਲ ਆਪਣਾ ਪਿੰਡ ਵੀ ਸੰਭਾਲ ਸਕਦੀ ਹਾਂ। ਅਤੇ ਇਸ ਟਾਈਮ ਮੈਂ ਉਹਨਾਂ ਤਿੰਨਾਂ ਚੀਜ਼ਾਂ ਦੇ ਨਾਲ ਨਾਲ ਆਪਣੇ ਇਲਾਕੇ ਦੀ ਬਲਾਕ ਪ੍ਰਧਾਨ ਵੀ ਹਾਂ ਅਤੇ ਸਾਰੀਆਂ ਚੀਜ਼ਾਂ ਮੈਂ ਬੜੇ ਵਧੀਆ ਤਰੀਕੇ ਨਾਲ ਮੈਨੇਜ ਕਰ ਰਹੀ ਹਾਂ।
ਹਾਂਜੀ ਮੈਮ, ਪੰਜਾਬ ਸਰਕਾਰ ਦੇ ਵੱਲੋਂ ਮਹਿਲਾ ਉਦਮਤਾ ਦਿਵਸ ਮਨਾਇਆ ਗਿਆ ਤੇ ਜਿਹਦੇ ਵਿੱਚ ਸਸ਼ਕਤ ਔਰਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਅੱਜ ਇੱਕ ਬਹੁਤ ਹੀ ਵੱਡਾ ਤੇ ਇਤਿਹਾਸਿਕ ਦਿਨ ਆ ਜੋ ਪੰਜਾਬ ਸਰਕਾਰ ਨੇ ਪਹਿਲ ਕਦਮੀ ਕੀਤੀ ਹੈ ਕਿ ਅਸੀਂ ਐਂਟਰ ਵੂਮਨ ਐਂਟਰਪ੍ਰੈਨਿਓਰ ਡੇ ਵੀ ਆਪਾਂ ਸੈਲੀਬ੍ਰੇਟ ਕਰ ਸਕਦੇ ਹਾਂ, ਜਿਹਦੇ ਵਿੱਚ ਸਾਡੀਆਂ ਜਿਹੜੀਆਂ ਆ ਬਹੁਤ ਸਾਰੀਆਂ ਦਿਹਾਤੀ ਏਰੀਏ ਤੋਂ ਮਹਿਲਾਵਾਂ ਨੇ ਜਿਹੜਾ ਇਹ ਅੱਜ ਇਸ ਵਿੱਚ ਹਿੱਸਾ ਲਿਆ ਅਤੇ ਬਹੁਤ ਕੁਛ ਸਾਡੀਆਂ ਨਵੀਆਂ ਮਹਿਲਾਵਾਂ ਵੀ ਆਈਆਂ ਜਿਨ੍ਹਾਂ ਨੂੰ ਬਹੁਤ ਸਾਰੀ ਪ੍ਰੇਰਨਾ ਮਿਲੀ, ਉਤਸ਼ਾਹ ਮਿਲਿਆ ਕਿ ਕਿਵੇਂ ਅਸੀਂ ਅੱਗੇ ਜ਼ਿੰਦਗੀ 'ਚ ਵਧ ਸਕਦੇ ਹਾਂ। ਔਰ ਇਹ ਸਾਰੇ ਜਿਹੜੀਆਂ ਮਹਿਲਾਵਾਂ ਇਸ ਮੀਟਿੰਗ ਦਾ ਜਾਂ ਕਹਿ ਲਓ ਇੱਕ ਮੁਹਿੰਮ ਦਾ ਹਿੱਸਾ ਬਣੀਆਂ, ਉਹ ਸਾਰੀਆਂ ਇੱਕ ਗਰਾਊਂਡ ਲੈਵਲ ਤੋਂ ਉੱਠੀਆਂ, ਸੰਘਰਸ਼ ਤੋਂ ਉੱਠੀਆਂ ਹੋਈਆਂ ਮਹਿਲਾਵਾਂ ਸੀ, ਜਿਨ੍ਹਾਂ ਨੇ ਆਪਣੇ ਸਮਾਜ ਨੂੰ ਕੁਛ ਦੇਣ ਦਿੱਤੀ ਹੈ ਔਰ ਆਪਣੇ ਨਿੱਜੀ ਜੀਵਨ ਵਿੱਚ ਵੀ ਬਹੁਤ ਸਾਰੀ ਨਿਖਾਰ ਲਿਆਂਦੀ ਹੈ ਕਿ ਕਿਸ ਤਰ੍ਹਾਂ ਉਹ ਇੰਡੀਪੈਂਡ ਹੋ ਕੇ ਸਮਾਜ ਵਿੱਚ ਵਿਚਰ ਸਕਦੀਆਂ ਨੇ, ਕੰਮ ਕਰ ਸਕਦੀਆਂ ਨੇ ਔਰ ਦੂਸਰਿਆਂ ਦਾ ਸਹਾਰਾ ਬਣ ਸਕਦੀਆਂ ਨੇ ਇੱਕ ਇੰਡੀਪੈਂਡ ਵੂਮੈਨ ਦੇ ਰੂਪ ਵਿੱਚ।
ਇੱਕ ਪਹਿਲੀ ਐਸੀ ਪਾਰਟੀ ਹੈ ਜਿਨ੍ਹਾਂ ਨੇ ਇਹ ਉੱਦਮ ਕੀਤਾ ਤੇ ਅੱਜ ਸਾਰੇ ਇਕੱਠੇ ਹੋਏ ਨੇ ਤੇ ਸਨਮਾਨਿਤ ਕੀਤਾ ਗਿਆ ਆ।
ਬਿਲਕੁਲ, ਇਹ ਤਾਂ ਸੱਚਮੁੱਚ ਹੀ ਇੱਕ ਪਹਿਲ ਕਦਮੀ ਔਰ ਸ਼ਲਾਘਾਯੋਗ ਕੰਮ ਆ ਕਿ ਅੱਜ ਮਹਿਲਾਵਾਂ ਨੂੰ ਇੱਕ ਸਿਆਸਤ ਇੱਕ ਇਹੋ ਜਿਹੀ ਰਾਹ ਵਾ ਜਿੱਥੇ ਕਹਿ ਦਿੰਦੇ ਆ ਕਿ ਮਹਿਲਾਵਾਂ ਦਾ ਕੋਈ ਕੰਮ ਨਹੀਂ ਹੁੰਦਾ, ਸਪੈਸ਼ਲੀ ਸਾਡੇ ਦਿਹਾਤੀ ਏਰੀਏ 'ਚ। ਸੋ ਇੱਥੇ ਆ ਕੇ ਮਹਿਲਾਵਾਂ ਨੂੰ ਬੜਾ ਹੀ ਉਤਸ਼ਾਹ ਮਿਲਿਆ ਵਾ ਅਤੇ ਮੈਂ ਇੱਥੇ ਦੱਸਣਾ ਚਾਹਵਾਂਗੀ ਕਿ ਜਿਹੜੀਆਂ ਮਹਿਲਾਵਾਂ ਆਪਣੇ ਘਰ ਤੋਂ ਬਾਹਰ ਨਿਕਲ ਕੇ ਇਨਸਿਕਿਉਰ ਫੀਲ ਕਰਦੀਆਂ ਸੀ, ਅੱਜ ਉਹ ਵੱਡੇ ਪੱਧਰ 'ਤੇ ਇਸ ਮੁਹਿੰਮ ਦਾ ਔਰ ਇਸ ਉੱਦਮਤਾ ਦਿਵਸ ਦਾ ਹਿੱਸਾ ਬਣੀਆਂ ਵਾ ਔਰ ਉਹਨਾਂ 'ਚ ਆਪਣੇ ਆਪ 'ਚ ਇੱਕ ਨਵਾਂ ਬਲ, ਇੱਕ ਸ਼ਮਤਾ ਕਹਿ ਲਓ ਹੈ ਨਾ, ਉਤਸ਼ਾਹ ਆਇਆ ਵਾ ਕਿ ਆਪਾਂ ਵੀ ਕੁਛ ਕਰ ਸਕਦੇ ਹਾਂ।
ਕਹਿੰਦੇ ਆ ਕਿ ਜਦੋਂ ਔਰਤ ਘਰ ਤੋਂ ਬਾਹਰ ਨਿਕਲਦੀ ਹੈ, ਤੰਜ ਕੱਸੇ ਜਾਂਦੇ ਨੇ, ਅਨੇਕਾਂ ਗੱਲਾਂ ਸੁਣਨੀਆਂ ਪੈਂਦੀਆਂ, ਪਰ ਇਹਦੇ ਬਾਵਜੂਦ ਜਿਹੜੀ ਆ ਮਿਹਨਤੀ ਔਰਤਾਂ ਨੇ ਉਹੀ ਅੱਗੇ ਆਉਂਦੀ ਹੈ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹ ਦੇਖੋ, ਇਹ ਕਾਇਨਾਤ ਦੀ, ਕੁਦਰਤ ਦੀ ਪੱਕੀ ਨਿਸ਼ਾਨੀ ਆ ਕਿ ਜਿ ਜਿਸ ਵੀ ਖੇਤਰ ਵਿੱਚ ਤੁਸੀਂ ਮਿਹਨਤ ਕਰਦੇ ਹੋ, ਪਰਮਾਤਮਾ ਇੱਕ ਨਾ ਇੱਕ ਦਿਨ ਉਸ ਦਾ ਫਲ ਤੁਹਾਨੂੰ ਜ਼ਰੂਰ ਦਿੰਦਾ ਹੈ। ਔਰ ਅੱਜ ਅਸੀਂ ਬਹੁਤ ਸਾਰੀਆਂ ਮਹਿਲਾਵਾਂ ਦੀਆਂ ਭਾਵਨਾਵਾਂ ਕਹਿ ਲਓ ਜਾਂ ਉਹਨਾਂ ਦੀ ਡੈਸਟੀਨੇਸ਼ਨ ਸੁਣੀ ਆ, ਜਿਹੜੀ ਬਹੁਤ ਹੀ ਸੰਘਰਸ਼ ਭਰੀ, ਕਿ ਕਿਸ ਤਰ੍ਹਾਂ ਉਹ ਆਪਣੇ ਡਿਲੀਵਰੀ ਦੇ ਟਾਈਮ 'ਤੇ ਵੀ ਉਹਨਾਂ ਨੇ ਸੰਘਰਸ਼ ਕਰਕੇ ਲੋਕਾਂ ਦੀ ਆਪਣੇ ਘਰ ਨੂੰ ਸੰਭਾਲਿਆ ਵਾ ਔਰ ਕ ਇੰਡੀਪੈਂਡ ਹੋ ਕੇ ਕਿਸ ਤਰ੍ਹਾਂ ਉਹਨਾਂ ਨੇ ਸਮਾਜ ਨੂੰ ਵੀ ਆਪਣੀ ਦੇਣ ਦਿੱਤੀ ਹੋਈ ਹੈ ਔਰ ਅੱਜ ਉਹ ਇੰਡੀਪੈਂਡ ਨੇ ਔਰ ਉਹਨਾਂ ਨੂੰ ਕਿਸੇ ਦੇ ਅੱਗੇ ਹੱਥ ਫੈਲਾਉਣਾ ਨਹੀਂ ਪੈਂਦਾ। ਅਤੇ ਮੈਨੂੰ ਲੱਗਦਾ ਹੈ ਕਿ ਇਹ ਅੱਜ ਸਾਡਾ ਵੀ ਇਸ ਮੁਹਿੰਮ ਦਾ ਜਾਂ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਆਪਣੇ ਆਪ 'ਚ ਇੱਕ ਮਾਣ ਵਾਲੀ ਗੱਲ ਹੈ।
ਹਾਂਜੀ ਮੈਮ, ਸਭ ਤੋਂ ਪਹਿਲੇ ਤੇ ਆਪਣਾ ਡੈਜ਼ਿਗਨੇਸ਼ਨ ਤੇ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ, ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ, ਚਾਹੇ ਉਹ ਦਿਹਾਤੀ ਨੇ, ਸ਼ਹਿਰੀ ਨੇ, ਸਾਰਿਆਂ ਨੂੰ ਇੱਕ ਸਮਾਨ ਸਮਝਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸੁਖਬੀਰ ਕੌਰ, ਮਾਝਾ ਜ਼ੋਨ ਦੀ ਇੰਚਾਰਜ ਮਹਿਲਾ ਵਿੰਗ ਤੋਂ ਆਮ ਆਦਮੀ ਪਾਰਟੀ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਸੀਗਾ ਜਿਹੜਾ ਸਾਨੂੰ ਅੱਜ ਪਹਿਲੀ ਵਾਰੀ ਇਸ ਦਿਵਸ ਬਾਰੇ ਵੀ ਪਤਾ ਲੱਗਾ, ਕਿਉਂਕਿ ਅਸੀਂ Father's Day, Mother's Day, Women's Day, ਸਾਰੇ ਡੇ ਤੇ ਸੈਲੀਬ੍ਰੇਟ ਕਰਦੇ ਹਾਂ, ਪਰ ਅੱਜ ਵਾਲੇ ਦਿਨ ਦਾ ਤਾਂ ਸਾਨੂੰ ਵੀ ਨਹੀਂ ਪਤਾ ਸੀ। ਅਸੀਂ ਆਪਣੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਆਪਣੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਵਾ ਕਿ ਇਹ ਤੁਹਾਡਾ ਦਿਨ ਆ ਤੇ ਤੁਹਾਨੂੰ ਸਾਰਿਆਂ ਨੂੰ ਰਲ ਮਿਲ ਕੇ ਸੈਲੀਬ੍ਰੇਟ ਕਰਨਾ ਚਾਹੀਦਾ ਹੈ। ਆਪਣੇ ਸਟੇਟ ਆਬਜ਼ਰਵਰ ਗਾਇਤਰੀ ਮੈਡਮ ਦਾ, ਆਪਣੇ ਪੰਜਾਬ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ ਤੋਂ ਅਮਨਦੀਪ ਮੈਡਮ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਤੇ ਤੁਸੀਂ ਵੀ ਦੇਖਿਆ ਹੋਏਗਾ, ਅੱਜ ਸਵੇਰ ਦਾ ਪਹਿਲਾਂ ਸ਼ਹਿਰੀ ਦਾ ਸੀਗਾ, ਹੁਣ ਦਿਹਾਤੀ ਦਾ ਵਾ। ਤੇ ਦਿਹਾਤੀ ਏਰੀਆ ਇੱਕ ਐਸਾ ਏਰੀਆ ਹੁੰਦਾ ਜਿਹਦੇ ਵਿੱਚ ਔਰਤਾਂ ਦਾ ਨਿਕਲਣਾ ਬਹੁਤ ਮੁਸ਼ਕਲ ਹੁੰਦਾ ਹੈ, ਕਿਉਂਕਿ ਉੱਥੇ ਹਰ ਵਰਗ ਵਿੱਚ ਦਿਹਾਤੀ 'ਚ ਜੇ ਦੇਖਿਆ ਜਾਵੇ ਤਾਂ ਮਰਦ ਪ੍ਰਧਾਨ ਦੱਸਿਆ ਜਾਂਦਾ ਹੈ, ਪਰ ਸਾਡੀਆਂ ਮਹਿਲਾਵਾਂ ਅੱਜ ਉੱਥੋਂ ਆਈਆਂ, ਇੱਥੇ ਪਹੁੰਚੀਆਂ ਭਾਰੀ ਗਿਣਤੀ ਵਿੱਚ, ਇਹ ਸਾਬਤ ਕਰਦੀਆਂ ਨੇ ਕਿ ਅੱਜ ਸਾਡੇ ਹਰ ਜਗ੍ਹਾ ਵਿੱਚ ਮਹਿਲਾਵਾਂ ਨੇ ਆਪਣਾ ਜਿਹੜਾ ਪੈਰ ਆ ਉਹ ਪਸਾਰ ਲਿਆ ਵਾ।
ਹਾਂਜੀ ਮੈਮ, ਅੱਜ ਦੇ ਇਸ ਸਮਾਗਮ ਦੇ ਵਿੱਚ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਤੁਹਾਡਾ ਤਜਰਬਾ ਕੀ ਕਹਿੰਦਾ?
ਮੇਰਾ ਇਹ ਤਜਰਬਾ ਕਹਿੰਦਾ ਕਿ ਆਦਿ ਕਾਲ ਤੋਂ ਹੀ ਮਹਿਲਾ ਜੋ ਹੈ ਮਜ਼ਬੂਤ ਰਹੀ ਹੈ। ਅਸੀਂ ਮਹਾਰਾਣੀ ਲక్ష్ਮੀ ਦੇ ਦੇਵੀ ਨੂੰ ਦੇਖੀਏ, ਆਪਣੇ ਆਪਣੀਆਂ ਹੋਰ ਵੀ ਜਿੰਨੀਆਂ ਵੀ ਸਿੱਖ ਮਹਿਲਾਵਾਂ ਸਾਡੀਆਂ ਲੀਡਰ ਹੋਈਆਂ ਨੇ, ਉਹਨਾਂ ਨੇ ਬੜਾ ਯੋਗਦਾਨ ਪਾਇਆ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਅੱਜ ਕਮਜ਼ੋਰ ਹਾਂ ਤੇ ਅੱਜ ਹੀ ਉੱਠੀਆਂ ਹੈ, ਅਸੀਂ ਤਾਂ ਬਹੁਤ ਸਮੇਂ ਤੋਂ ਉੱਠੀਆਂ ਹੋਈਆਂ, ਲੇਕਿਨ ਸਾਡੇ ਪੁਰਸ਼ ਪ੍ਰਧਾਨ ਸਮਾਜ ਨੇ ਸਾਨੂੰ ਹਮੇਸ਼ਾ ਦਬਾ ਕੇ ਰੱਖਿਆ। ਅੱਜ ਆਮ ਪਾਰਟੀ ਨੇ ਮਹਿਲਾਵਾਂ ਨੂੰ ਇੱਕ ਸਟੇਜ ਦਿੱਤੀ, ਇੱਕ ਟੇਬਲ ਦਿੱਤੀ ਇਹੋ ਜਿਹੀ ਕਿ ਜਿੱਥੇ ਅਸੀਂ ਆਪਣੇ ਵਿਚਾਰ ਵਿਅਕਤ ਕਰ ਸਕੀਏ ਔਰ ਆਪਣੇ ਹੌਸਲੇ ਬੁਲੰਦ ਕਰ ਸਕੀਏ। ਔਰ ਮੈਂ ਦੱਸਦੀ ਹਾਂ ਕਿ ਅਸੀਂ ਇਸ ਵਕਤ ਪੰਜਾਬ ਦੇ ਸੁਧਾਰ ਲਈ ਜੋ ਪੰਜਾਬ ਦੀਆਂ ਲੇਡੀਜ਼ ਆਈਆਂ ਨੇ, ਉਹ ਅੱਗੇ ਆ ਰਹੀਆਂ ਨੇ, ਪਿੰਡ ਦੀਆਂ ਆਉਣ ਜਾਂ ਸ਼ਹਿਰ ਦੀਆਂ ਆਉਣ, ਬਹੁਤ ਮਜ਼ਬੂਤ ਨੇ, ਬਹੁਤ ਹੌਸਲਾ ਪ੍ਰਾਪਤ ਨੇ ਤੇ ਕੰਮ ਵੀ ਕਰਨਗੀਆਂ। ਆਮ ਪਾਰਟੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਜਿਨ੍ਹਾਂ ਨੇ, ਔਰ ਮੇਰਾ ਇੱਕ ਸੁਪਨਾ ਹੈ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਰਾਜ ਬਣਾਈਏ, ਆਪਣੇ ਇਸ ਡਿੱਗਦੇ ਹੋਏ ਪੰਜਾਬ ਨੂੰ ਉੱਚਾ ਚੁੱਕੀਏ। ਸਾਡਾ ਪੰਜਾਬ ਕ੍ਰਾਂਤੀਕਾਰੀ ਹੈ, ਕ੍ਰਾਂਤੀਕਾਰੀਆਂ ਨੇ ਦੇਸ਼ ਆਜ਼ਾਦ ਕਰਾਇਆ। ਇਸ ਕਰਕੇ ਅਸੀਂ ਅੱਜ ਫਿਰ ਚਾਹੁੰਦੇ ਹਾਂ ਕਿ ਸਾਨੂੰ ਕੀ ਆਖਾਂ ਮੈਂ, ਗੰਦੇ ਲੀਡਰਾਂ ਦੇ ਕੋਲੋਂ ਸਾਨੂੰ ਛੁਟਕਾਰਾ ਮਿਲਿਆ ਤਾਂ ਅਸੀਂ ਆਮ ਪਾਰਟੀ ਚ ਆਏ। ਆਮ ਪਾਰਟੀ ਜਿੰਦਾਬਾਦ।
ਤੇ ਆਮ ਪਾਰਟੀ ਨੇ ਮਹਿਲਾਵਾਂ ਨੂੰ ਮੌਕਾ ਦਿੱਤਾ ਹੈ ਤੇ ਅੱਜ ਅਨੇਕਾਂ ਮਹਿਲਾਵਾਂ ਪਿੰਡਾਂ ਦੇ ਵਿੱਚ ਸਰਪੰਚ ਬਣੀਆਂ ਨੇ, ਜਿਹੜਾ ਸੈਲਫ ਹੈਲਥ ਗਰੁੱਪ ਆ ਉਹ ਚਲਾ ਰਹੀਆਂ ਨੇ ਤੇ ਆਮਦਨ ਦਾ ਇੱਕ ਸਰੋਤ ਜਿਹੜਾ ਆ ਉਹ ਪ੍ਰੋਪਰ ਉਹਨਾਂ ਨੂੰ ਮਿਲਿਆ ਆ। ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਾਸਤੇ ਮੈਂ ਬਹੁਤ ਕਹਿਣਾ, ਮੈਂ ਖੁਦ ਇੱਕ ਸਰਵਿਸ ਕਰ ਚੁੱਕੀ ਹਾਂ। ਜਿਸ ਵਕਤ ਮੈਂ ਨੌਕਰੀ ਕੀਤੀ ਸੀ, ਉਸ ਵਕਤ ਔਰਤਾਂ ਘਰੋਂ ਹੀ ਨਹੀਂ ਸੀ ਨਿਕਲਦੀਆਂ। ਮੈਂ ਗੌਰਮੈਂਟ ਜੌਬ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਔਰਤਾਂ ਅੱਜ ਪਿੰਡਾਂ ਦੇ ਵਿੱਚ ਸਰਪੰਚ ਬਣ ਰਹੀਆਂ ਨੇ ਔਰ ਅੱਛੇ ਅੱਛੇ ਅਹੁਦਿਆਂ ਤੇ ਨੇ ਔਰ I S P C S officers ਨੇ। ਸਾਡੀ ਪਹਿਲਾ ਕਿਰਨ ਬੇਦੀ ਆਫੀਸਰ ਰਹੀ, I S P officer ਰਹੀ ਹੈ। ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ। ਔਰਤਾਂ ਕਿਸੇ ਕੋਲੋਂ ਘੱਟ ਨਹੀਂ ਹੈਗੀਆਂ। ਜਿਹੜਾ ਤੁਸੀਂ ਸਵਾਲ ਕੀਤਾ, ਉਹਦਾ ਇੱਕੋ ਹੀ ਜਵਾਬ ਹੈ ਕਿ ਜੋ ਕੁਛ ਇਸ ਵੇਲੇ ਔਰਤਾਂ ਕਰਦੇ, ਉਹਨਾਂ ਨੇ ਖੁਦ ਪਾਇਆ ਹੈ ਔਰ ਕ੍ਰਾਂਤੀ ਕੀਤੀ ਹੈ ਔਰ ਅੱਗੇ।